ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਪਿੰਡ ਗੋਲੇ ਵਾਲੇ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਗੋਲੇ ਵਾਲੇ ਪਿੰਡ ਤੋਂ ਜਿਹੜੀ ਬੇਗੂਆਣੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਬਾਈ ਹੁਣਾਂ ਨੇ ਆਪਣੇ ਤਿਆਰ ਕਰਕੇ ਵੇਚਣੇ ਲਾਏ ਆ ਮਿੱਤਰੋ। ਇੱਕ ਤਾਂ ਪਹਿਲਣ ਪਲੂਣ ਵੱਛੀ, ਜਿਹੜੀ ਚੰਗੇ ਦੁੱਧ ਦੀ ਮਾਲਕਣ, ਅਡਰ ਕੁਆਲਿਟੀ ਵਾਲੀ ਬਿਹਤਰੀਨ ਖਾਸ ਵੱਛੀ ਲੱਭਦੇ ਫਿਰਦੇ ਆ, ਫਿਰ ਚੱਕ ਲਿਓ ਫੋਨ ਦੇ ਉੱਤੇ ਫਾਇਦਾ ਮਿੱਤਰੋ। ਬਹੁਤ ਸੋਹਣੀ ਵੈੜ ਪਹਿਲਣ ਦਿਖਾਊਂਗਾ ਤੇ ਇੱਕ ਪਲੂਣ ਹੀ ਕੱਟੀ ਦਿਖਾਊਂਗਾ। ਕੱਟੀ ਵੀ ਇਹੋ ਜਿਹੀ ਚੀਜ਼ ਦਿਖਾਊਂਗਾ ਕਿ ਨਿੱਕਾ ਨਿੱਕਾ ਸਿੰਗ ਲੱਗਾ ਹੋਇਆ, ਕਰਮੀ ਐ ਜਮਾ ਮੁੰਦਰੀ ਦੇ ਨਗਰ ਕੀ ਕੱਟੀ ਆ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਪਹਿਲਾਂ ਡਿਟੇਲ ਜਾਣਦੇ, ਫਿਰ ਅਗਲੀ ਕਾਰਵਾਈ ਲਈ ਬਾਈ ਨਾਲ ਸੰਪਰਕ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹਰਪ੍ਰੀਤ ਠੀਕ ਹੈ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਵਿੱਚ?
ਹਾਂਜੀ ਹਾਂਜੀ।
ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਵੀਰੇ?
ਬਾਈ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ
ਹਰਪ੍ਰੀਤ ਬਾਈ, ਜਾਨਵਰ ਅੱਜ ਦੋ ਵਿਕਾਊ ਆ ਹਨਾ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਵੀਰੇ, ਕੀ ਡਿਟੇਲ ਆ ਬਾਈ?
ਹਾਂ ਬਾਈ, ਘਰ ਦੀ ਆ ਵੱਛੀ ਬਾਈ ਆਪਣੇ।
ਠੀਕ ਹੈ, ਪਹਿਲਾਂ ਨਹੀਂ ਸੂਈ ਆ ਬਾਈ?
ਹਾਂ ਬਾਈ, ਪਹਿਲੇ ਨਹੀਂ ਸੂਈ ਆ ਜੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਹਰਪ੍ਰੀਤ?
ਬਾਈ ਇਹਨੂੰ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਸੂਈ ਨੂੰ ਆਈ। ਤੀਜੇ ਦਿਨ ਦੀ ਸੂਈ ਥੱਲੇ ਕਿੰਨਾ ਦੁੱਧ ਚੋ ਲੈਣਾ ਡੰਗ ਦਾ?
ਇਹ ਬਾਈ ਦੂਜਾ ਦੋ ਡੰਗਾ 15 ਲੀਟਰ ਬੋਲਾ ਜੀ।
ਹੁਣ 15 ਲੀਟਰ ਬੋਲਾ ਦੋਵਾਂ ਡੰਗਾਂ ਦਾ ਹੈਗਾ ਇਹਦੇ ਥੱਲੇ, ਫਿਰ ਤਾਂ ਦੁੱਧ ਬਾਈ ਤੇ ਹੀ ਦੇ ਜੂਗੀ ਹਨਾ ਬਾਈ?
ਹਾਂਜੀ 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 ਬਾਈ ਜੀ।
ਵੱਛੀ ਦੀ ਅਡਰ ਕੁਆਲਿਟੀ ਬਹੁਤ ਚੰਗੀ ਆ ਹਨਾ, ਫੇਸ ਕੁਆਲਿਟੀ ਵੇਖ ਲਓ ਮਿੱਤਰੋ ਕਰਮ ਵਾਲੀ ਦੀ।
ਹਾਂਜੀ ਹਾਂਜੀ।
ਅੱਛਾ, ਕੋਈ ਸੀਮਨ ਡਿਟੇਲ ਪਤਾ ਵੀਰੇ ਕਿ ਨਹੀਂ?
ਨਹੀਂ ਬਾਈ, ਇਹ ਨਹੀਂ ਪਤਾ ਜੀ, ਘਰ ਦੀ ਆ।
ਠੀਕ ਆ। ਅੱਛਾ, ਵੱਛਾ ਆ ਗਿਆ ਮਗਰ ਕਿ ਵੱਛੀ ਬਾਈ?
ਵੱਛਾ ਜੀ।
ਵੱਛਾ ਦੇ ਪਹਿਲਵਾਨ ਆ ਗਿਆ ਹੈ।
ਹਾਂਜੀ ਹਾਂਜੀ।
ਅੱਛਾ ਹਰਪ੍ਰੀਤ ਬਾਈ, ਰੇਟ ਕੀ ਰੱਖਾਂਗੇ ਵੀਰੇ?
ਬਾਈ ਉਹਦਾ 95,000 ਰੁਪਈਆ ਜੀ।
ਮਾਣ ਤਾਣ ਕਰ ਦਾਂਗੇ ਥੋੜਾ ਬਹੁਤ।
ਹਾਂਜੀ ਹਾਂਜੀ
ਮੈਂ ਤੋਰੀ ਵੀਰੇ, ਕੱਢੀ ਬਾਹਰ ਨੂੰ, ਖੋਲੀ ਭਰਾ। ਲੈ ਵੀ ਮਿੱਤਰੋ, ਪਲੂਣ ਵੱਛੀ ਆ। ਜੇ ਸਿਆਲ ਹੁੰਦਾ ਤਾਂ ਤੇ ਇੱਕ 30 35 ਦੀ ਵੱਛੀ ਸੀ, ਪਰ ਅੱਜ 95,000 ਰੁਪਿਆ ਡਿਮਾਂਡ ਆ, 40,000 ਰੁਪਿਆ ਗਰਮੀ ਕਰਕੇ ਪਹਿਲਾਂ ਹੀ ਘਟ ਗਿਆ। ਇਹ ਗੱਲ ਨੋਟ ਰੱਖਿਆ ਜੇ ਮਿੱਤਰੋ। ਵੇਖੋ ਲੇਵਾ ਤੁਰਦੀ ਨਾ ਭਲਵਾਨਾਂ ਵਾਂਗੂ, ਹਜੇ ਨਾ ਕੋਈ ਭਲਾ ਵਾ, ਖਰੀ ਵੱਛੀ ਆ, ਹੈਗੀ ਡਾਢੀ ਚੰਗੀ ਆ। ਜਿਹੜਾ ਚੰਗੀ ਵੈੜ ਦੀ ਭਾਲ ਦੇ ਵਿੱਚ ਆ, ਹੁਣ ਇਹੋ ਜਿਹੀ ਵੱਛੀ ਲੈ ਕੇ ਸੱਜਰ ਦੁੱਧ ਤੇ ਟਕਾਈ ਹੋਵੇ ਤੇ ਚੁੱਪ ਕਰਕੇ 6 ਮਹੀਨੇ ਚੋ ਕੇ 3 ਮਹੀਨੇ ਦੀ ਗੱਭਣ ਕਰਕੇ 15-16 ਕਿਲੋ ਦੁੱਧ ਹੋਵੇ ਤੇ ਕਿੱਥੇ ਵਾਜੇ ਵਜਾਉਂਦੀ ਆ, ਉਹ ਤੁਸੀਂ ਆਪ ਸਿਆਣੇ ਆ। ਕਿਉਂਕਿ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਆਹ ਚੀਜ਼ਾਂ ਨੂੰ ਫਾਰਮਰਾਂ ਨੂੰ ਲੈਣੀਆਂ ਚਾਹੀਦੀਆਂ ਜਿਹੜੇ ਨਵੇਂ ਫਾਰਮਰ ਆ। ਜਦੋਂ ਆਪਾਂ ਵਡੇਰੀ ਗਾਂ ਲੈ ਲੈਂਦੇ ਆ ਬਾਈ ਮਿੱਤਰੋ, ਉਹ ਫਿਰ ਜਿਹੜੀ ਸਟ੍ਰੈਸ ਬਿਮਾਰੀ ਵਾਲੀ ਨਹੀਂ ਘਰੋਂ ਜਾਂਦੀ। ਤੇ ਇਹ ਵੇਖ ਲਓ ਬਿਹਤਰੀਨ ਗਾਵਾਂ ਮਿੱਤਰੋ, ਅਡਰ ਦੀ ਕੁਆਲਿਟੀ, ਥਣ ਦਾ ਸਾਈਜ਼ ਮਜ਼ਬੂਤੀ ਵਾਲੇ ਪੱਖ ਤੋਂ ਚੰਗੀ ਆ। ਉਂਝ ਚੋਣ ਨੂੰ ਠੰਡੀ ਆ ਵੀਰੇ?
ਹਾਂਜੀ, ਬਹੁਤ ਵਧੀਆ ਠੰਡੀ ਸੀ ਜੀ। ਹਾਂਜੀ ਹਾਂਜੀ ਹਾਂਜੀ, ਫੁੱਲ।
ਠੀਕ ਠੀਕ ਆ ਬਾਈ, ਠੀਕ ਆ। ਅੱਛਾ, 95,000 ਚ ਲਾਡ ਪਿਆਰ ਕਰ ਦੇਗਾ ਵੀਰੇ ਥੋੜਾ?
ਹਾਂਜੀ ਹਾਂਜੀ, ਜ਼ਰੂਰ ਕਰ ਦਾਂਗੇ ਜੀ।
ਠੀਕ। ਅੱਛਾ, 2 ਨੰਬਰ ਤੇ ਜਿਹੜੀ ਕੱਟੀ ਆ ਬਾਈ, ਇਹ ਵੀ ਪਹਿਲਣੀ ਆ ਵੀਰੇ?
ਹਾਂਜੀ, ਇਹ ਪਹਿਲੇ ਨਹੀਂ ਆਈ।
ਅੱਛਾ, ਇਹਦੇ ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ?
ਇਹਦੇ 7 ਦਿਨ ਰਹਿੰਦੇ ਆ ਜੀ।
7 ਦਿਨ ਰਹਿੰਦੇ ਆ। ਹੈ ਸੀਲ ਸੂਲ ਬਹੁਤ ਹੈ ਝੋਟੀ ਹਨਾ ਬਾਈ?
ਹਾਂਜੀ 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 ਹਾਂਜੀ
ਲੇਵਾ ਲੂਵਾ ਤਾਂ ਹੋਰ ਤਿਆਰ ਕਰ ਜੂਗੀ ਬਾਈ ਹਜੇ।
ਹਾਂਜੀ ਹਾਂਜੀ, ਕਰੂਗੀ।
ਠੀਕ ਆ ਵੀਰੇ। ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਜੀ 1,15,000 ਰੁਪਈਆ।
ਮਾਨਤਨ ਹੋ ਜਾਊਗਾ ਇਹਦਾ ਵੀ ਬਾਈ?
ਹਾਂਜੀ ਹਾਂਜੀ, ਕਰ ਦਾਂਗੇ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਪਰ ਆਏ ਨੇ ਵੀ ਮਾੜਾ ਜਿਹਾ। ਲੈ ਵੀ ਮਿੱਤਰੋ, ਇਹਦੀ 1,15,000 ਰੁਪਿਆ ਡਿਮਾਂਡ, ਪਹਿਲਣ ਕੱਟੀ ਪਲੂਣ। ਦੇਖੋ ਤੁਸੀਂ ਕਿਹਨਾਂ ਦੀ ਲੇਵੇ ਲੂਵੇ ਵਾਲੇ ਪੱਖ ਵਾਲੇ ਪਾਸ ਤੋਂ ਹਰ ਪਾਸੇ ਤੋਂ ਸੋਹਣੀ ਸੁਨੱਖੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਵੀ ਮਾਨਾ ਮਿੱਤਰੋ ਪੰਜਾਂ ਚਾਰਾਂ ਦਿਨਾਂ ਤੀਕ ਇਹਨੇ ਸੱਜਰ ਸੂ ਪੈਣਾ ਤੇ ਦੁੱਧ 10-11 ਕਿਲੋ ਟੌਰਾਂ ਨਾਲ ਪਾਈ ਜਾਣਾ। ਸੂਣ ਤੋਂ ਬਾਅਦ ਇਹਨੇ ਲੇਵਾ ਹੋਰ ਸੋਹਣਾ ਤਿਆਰ ਕਰ ਜਾਣਾ, ਕਿਉਂਕਿ ਐ ਨਹੀਂ ਗੱਲ ਹੈਗੀ ਵੀ ਇਹੋ ਹੀ ਰੱਖੂਗੀ, ਲੇਵਾ ਬਹੁਤ ਸੋਹਣਾ ਤਿਆਰ ਕਰ ਜੂਗੀ ਇਹ ਕਰਮਾਂ ਵਾਲੀ। ਦੇਖੋ ਕਿਰਾਂ ਦੀ ਮਿੱਤਰੋ ਸਿੰਗੀ ਸੁੰਗੀ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਯਾਰ, ਕਹਿਣ ਦੀ ਗੱਲ ਨਹੀਂ, ਕੋਈ ਲੋੜ ਹੀ ਨਹੀਂ ਪੈਣੀ ਤੁਹਾਨੂੰ। ਥਣ ਦਾ ਸਾਈਜ਼ ਵੇਖੋ ਥੋੜੀ, ਮਜ਼ਬੂਤੀ ਵਾਲੇ ਪੱਖ ਤੋਂ ਚੰਗੀ ਆ, ਹੱਡਾਂ ਪੈਰਾਂ ਵਾਲੇ ਪੱਖ ਤੋਂ ਚੰਗੀ, ਬਾਕੀ ਠੰਡੀ ਸੀਲ ਜਾਲੀ ਪੂਰੀ ਚੰਗੀ ਆ। ਉਮਰ ਦੇ ਵਿੱਚ, ਦੰਦਾਂ ਦੇ ਵਿੱਚ ਤੁਹਾਡਾ ਤਜਰਬਾ, ਤੁਸੀਂ ਆ ਕੇ ਦੇਖਣਾ। ਲੇਵੇ ਦੀ ਪਤਲੀ ਵੇਖੋ, ਇੱਕ ਵਾਰੀ ਲੇਵੇ ਤੇ ਫੋਕਸ ਕਰੀ ਦੀ ਫਿਰ ਵੇਖੋ ਲੇਵੇ ਦਾ ਸਟਰੋਂਗ, ਲੇਵੇ ਦੀ ਮਜ਼ਬੂਤੀ, ਲੇਵੇ ਦਾ ਪੱਖ ਉਹ ਹਜੇ ਨੇ ਹੋਰ ਬਹੁਤ ਸੋਹਣਾ ਤਿਆਰ ਕਰ ਲੈਣਾ। ਇਹਦਾ ਰੇਟ 1,15,000 ਰੁਪਿਆ। ਪੁੜਾ ਵੇਖ ਲਓ ਮਿੱਤਰੋ। ਹੁਣ ਸਿੰਗੀ ਵਾਲੇ ਪੱਖ ਨੂੰ ਇੱਕ ਵਾਰੀ ਫਿਰ ਜਾਈ ਮਿੱਤਰਾ, ਸਿੰਗੀ ਬਹੁਤ ਸੋਹਣੀ ਆ, ਨਿੱਕਾ ਨਿੱਕਾ ਸਿੰਗ ਜਮਾਂ ਐਨ ਕੰਨੀ ਵਾਲਾ ਮਿੱਤਰੋ, ਮਜ਼ਬੂਤੀ ਵਾਲਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਦੇਖੋ ਕਿਰਾਂ ਦੀ, ਨਾ ਕੋਈ ਡਰ ਆ ਨਾ ਕੋਈ ਡੁੱਕਰ ਆ, ਠੰਡੀ ਸੀਲ ਰੱਜ ਕੇ ਆ, ਤੁਸੀਂ ਲੈ ਜਾਣੀ ਭੱਜ ਕੇ। ਵੀਰੇ ਨੰਬਰ ਦੱਸੀ ਹਰਪ੍ਰੀਤ ਬਾਈ।
ਆਪਣਾ 78884 81952 ਜੀ।
ਇੱਕ ਵਾਰੀ ਹੋਰ ਆਉਣ ਦੇ ਵੀਰੇ।
ਬਾਈ 78884 81952 ਜੀ।
ਠੀਕ ਹੈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ, ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ।